ਅਗਲਾ ਕੁਐਸਚਨ ਹੈ ਜੀ ਸਾਡੇ ਕੋਲ, ਬਰਾੜ ਜੱਸ ਹੁਣੀ ਜਿਹੜਾ ਕੁਐਸਚਨ ਕਰ ਰਹੇ ਆ। ਸੋ ਕਹਿੰਦੇ ਜੀ, ਇੰਡੀਆ ਤੋਂ ਵਰਕ ਵੀਜ਼ੇ ਤੇ ਆਉਣ ਦੇ ਲਈ IELTS ਰਿਕੁਆਇਰਮੈਂਟ ਹੈਗੀ ਆ ਜਾਂ ਨਹੀਂ? ਸੋ ਹੁਣ ਇਹਨਾਂ ਨੇ ਕਾਹਦੇ ਲਈ ਪੁੱਛਿਆ, ਇਹ ਦੱਸ ਦਿਓ ਜੀ, ਕਿਉਂਕਿ ਵਰਕ ਵੀਜ਼ਿਆਂ ਦੇ ਵਿੱਚ ਵੀ ਕੈਟਾਗਰੀਆਂ ਡਿਫਰੈਂਟ ਡਿਫਰੈਂਟ ਆ। ਕਿਹੜੇ ਵਰਕ ਵੀਜ਼ੇ ਦੀ ਗੱਲ ਹੋ ਰਹੀ ਆ, ਦੱਸ।
ਸਕਿੱਲ ਲੈਵਲ 4 ਜਾਂ 5 ਦੀ ਜੌਬ ਆ। AEWV accredited EMPLOYER work visa, ਜਿਹੜਾ ਕਿ ਸਭ ਤੋਂ ਮੋਸਟ ਪਪੂਲਰ ਮੰਨਿਆ ਜਾਂਦਾ, ਉਹਦੇ ਵਿੱਚ ਹਾਂਜੀ ਲੋੜ ਆ। ਜੇ ਉਹਦੇ ਚ ਚਾਰ ਬੈਂਡ ਚਾਹੀਦੇ ਨੇ, 29 PTE ਚ ਚਾਹੀਦੇ ਨੇ। ਜੇ ਤੁਸੀਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਜਿੱਦਾਂ ਹੁੰਦਾ ਇੱਕ, ਉਹਦੇ 'ਚ ਕੋਈ ਲੋੜ ਨਹੀਂ, ਉਹਦੇ 'ਚ ਕੋਈ ਇੱਦਾਂ ਦੀ ਰਿਕੁਆਇਰਮੈਂਟ ਨਹੀਂ ਹੈਗੀ। ਪਰ ਉਹ ਆਮ ਨਹੀਂ ਮਿਲਦਾ, ਉਹ ਤਾਂ ਹੀ ਮਿਲਦਾ ਵੀ ਜੇ ਤੁਸੀਂ ਕੋਈ ਸਪੈਸੀਫਿਕ ਪਰਪਸ ਦੇ ਲਈ ਤੁਹਾਨੂੰ ਕੋਈ EMPLOYER support ਕਰ ਰਿਹਾ, ਤੁਹਾਡੇ ਕੋਲ ਕੋਈ ਖਾਸ ਸਕਿੱਲ ਆ ਤੇ ਤੁਹਾਨੂੰ ਬਹੁਤ ਛੋਟੇ ਡਿਊਰੇਸ਼ਨ ਦੇ ਲਈ ਇੱਥੇ ਆ ਕੇ ਉਹ ਆਪਣੀ ਸਕਿੱਲ ਯੂਜ਼ ਕਰਕੇ ਕੋਈ ਕੰਮ ਐਗਜ਼ੀਕਿਊਟ ਕਰਨਾ ਹੈ ਨਾ, ਕੋਈ ਟਾਸਕ ਐਗਜ਼ੀਕਿਊਟ ਕਰਨਾ, ਤਾਂ ਮਿਲ ਸਕਦਾ।
ਤੇ ਅਗਲਾ ਕੁਐਸਚਨ ਵੱਲ ਜੇ ਆਪਾਂ ਚੱਲੀਏ ਤਾਂ ਅਗਲਾ ਕੁਐਸਚਨ ਹੈਗਾ ਜੀ ਬੇਕਰ ਦੇ ਲਈ। ਕਹਿੰਦੇ ਬੇਕਰ ਦੀ ਪੀਆਰ ਦਾ ਕੀ ਪ੍ਰੋਸੈਸ ਆ, ਕਿਵੇਂ ਹੋ ਸਕਦੀ ਹੈ, ਕੀ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਬੇਕਰ ਦਾ ਰੋਲ ਸਕਿੱਲ ਆ। ਪਹਿਲੀ ਗੱਲ, ਸਕਿੱਲ ਲੈਵਲ 3 ਤੇ ਆਉਂਦਾ ਇਹ। ਪਰ ਜਿਹੜੀ ਸਕਿਲਡ ਮਾਈਗ੍ਰੈਂਟ ਕੈਟਾਗਰੀ ਆ, ਉਹਦੇ ਵਿੱਚ ਅਗਰ ਤੁਸੀਂ ਕੁਆਲੀਫਾਈ ਕਰਨਾ ਤਾਂ ਬੇਕਰ ਨੂੰ ਘੱਟੋ ਘੱਟ ਬੈਚਲਰ ਡਿਗਰੀ ਚਾਹੀਦੀ। 3 ਸਾਲ ਬੇਕਰ ਦਾ ਕੰਮ ਕਰੋ ਮੀਡੀਅਨ ਵੇਜ ਦੇ ਉੱਤੇ ਜਿਹੜਾ ਕਰੰਟ ਜਿਹੜਾ ਚੱਲ ਰਿਹਾ ਹਨਾ, ਹੁਣ ਇਸ ਟਾਈਮ ਇਹ 31.61 ਆ, $31.61। ਇਹਨੇ ਅੱਗੇ ਜਾ ਕੇ 18 ਅਗਸਤ ਤੋਂ $33.56 ਘੰਟੇ ਦਾ ਹੋ ਜਾਣਾ। ਤੇ ਜਦੋਂ ਵੀ ਤੁਸੀਂ EMPLOYMENT start ਕਰੋਗੇ, ਮੇਕ ਸ਼ੋਰ ਕਰੋ ਵੀ ਤੁਹਾਨੂੰ ਉਹ ਮੀਡੀਅਨ ਵੇਜ, ਉਹ ਰੇਟ ਮਿਲਦਾ ਹੋਵੇ। ਤੇ ਤੁਸੀਂ 3 ਸਾਲ ਕੰਮ ਕਰੋ ਬੇਕਰ ਦੀ, ਅਗਰ ਤੁਹਾਡੇ ਕੋਲ ਬੈਚਲਰ ਡਿਗਰੀ ਆ, NZQA ਦੀ ਅਸੈਸਮੈਂਟ 'ਚ ਤੁਹਾਨੂੰ ਬੈਚਲਰ ਆ ਜਾਂਦੀ ਆ, ਤਾਂ ਤੁਸੀਂ PR ਪਾ ਸਕਦੇ ਆ। ਹਾਂ, ਹੋਰ ਦੂਜਾ ਰਾਹ ਹਜੇ ਕੋਈ ਨਹੀਂ। ਹਾਂ, ਪਰ ਪਿੱਛੇ ਸੁਣਨ ਚ ਆਇਆ ਸੀ ਵੀ ਟ੍ਰੇਡ ਜੌਬਾਂ ਜਿਵੇਂ ਕਿ ਸ਼ੈਫ ਦੀ ਹੋ ਗਈ, ਕੁੱਕ ਦੀ ਹੋ ਗਈ, ਬੇਕਰ ਦੀ ਹੋ ਗਈ, ਇਹਨਾਂ ਕੋਲ, ਬਹੁਤਿਆਂ ਲੋਕਾਂ ਕੋਲ, ਖਾਸ ਕਰਕੇ ਜਿਹੜੇ ਇਹਨਾਂ ਰੋਲ 'ਚ ਕੰਮ ਕਰ ਰਹੇ ਆ, ਬੈਚਲਰ ਕੁਆਲੀਫਿਕੇਸ਼ਨ ਨਹੀਂ ਹੁੰਦੀ। ਤਾਂ ਇਮੀਗ੍ਰੇਸ਼ਨ ਜਿਹੜੀ ਆ ਮਿਨਿਸਟਰ ਇਹਦੇ ਤੇ ਕੰਟੈਂਪਲੇਟ ਕਰ ਰਹੀ ਆ ਕਿ ਇਹਨਾਂ ਲਈ ਕੋਈ ਪਾਥਵੇ ਰੈਜ਼ੀਡੈਂਸ ਦਾ ਦੁਬਾਰਾ ਖੋਲ੍ਹਿਆ ਜਾਵੇ। ਹਜੇ ਕੋਈ ਫਾਈਨਲ ਨਹੀਂ ਹੋਇਆ, ਪਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਨਿਊਜ਼ ਆਵੇ।
ਕੋਈ ਨਿਊਜ਼ ਐਦਾਂ ਦੀ ਆਵੇ ਜੀ। ਤੇ ਅੱਗੇ ਨੀਸ਼ਾ ਸ਼ਰਮਾ ਕੁਐਸਚਨ ਕਰ ਰਹੇ ਆ ਜੀ, ਕਹਿੰਦੇ GNM nursing और नैनी केयर के बारे में जरूर बताओ ਜੀ।
ਕੋਈ ਇਹਦੇ ਬਾਰੇ ਵੀ ਕੁਐਸਚਨ ਹੈਗਾ?
ਤੇ ਇਹੀ ਲਿਖਿਆ ਜੀ ਇਹਨਾਂ ਨੇ ਕਿ GNM nursing और नैनी केयर का बारे में बताना।
ਹਾਂਜੀ, ਇਹਦੇ ਵਿੱਚ ਤਾਂ ਇਹੀ ਆ ਵੀ ਜੇ ਤੋਂ ਪਹਿਲਾ ਸਟੈਪ ਤਾਂ ਨਰਸਿੰਗ ਰਜਿਸਟ੍ਰੇਸ਼ਨ ਹੀ ਆ ਨਿਊਜ਼ੀਲੈਂਡ ਦੇ ਵਿੱਚ, ਉਹ ਨਰਸਿੰਗ ਕਾਉਂਸਲ ਦੇ ਕੋਲ।
ਕਿਉਂਕਿ ਮੇਰੇ ਖਿਆਲ ਨਾਲ GNM, ਇਹ BSc ਨਹੀਂ ਹੈ, GNM ਦੀ ਗੱਲ ਕਰ ਰਹੇ ਹੈ।
ਹਾਂਜੀ, GNM ਦੇ ਵਿੱਚ ਵੀ ਤੁਹਾਨੂੰ ਅਗਰ ਤੁਸੀਂ ਐਜ਼ ਅ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਨਿਊਜ਼ੀਲੈਂਡ ਦੇ ਵਿੱਚ, ਦੋ ਰਾਹ ਨੇ। ਜਾਂ ਤਾਂ ਆਪਣੀ ਨਰਸਿੰਗ ਰਜਿਸਟ੍ਰੇਸ਼ਨ ਕਰਾ ਲਓ ਇੱਥੇ, ਓਵਰਸੀਜ਼ ਨਰਸਿੰਗ ਰਜਿਸਟ੍ਰੇਸ਼ਨ ਜਿਹੜੀ ਪ੍ਰੋਸੈਸ ਆ ਉਹਦੇ ਚੋਂ ਲੰਘ ਕੇ ਨਰਸਿੰਗ ਕਾਉਂਸਲ ਕੋਲ। ਤੇ ਦੂਜਾ ਇਹ ਆ ਵੀ ਜੇ ਤੁਹਾਨੂੰ ਲੱਗਦਾ ਵੀ ਉਹ ਲੈਂਥੀ ਪ੍ਰੋਸੈਸ ਆ ਜਾਂ ਤੁਸੀਂ ਉਹਦੇ ਲਈ ਕੁਆਲੀਫਾਈ ਨਹੀਂ ਕਰਦੇ ਜਾਂ ਉਹ ਰਿਜੈਕਟ ਹੋ ਚੁੱਕੀ ਆ ਤੁਹਾਡੀ ਰਜਿਸਟ੍ਰੇਸ਼ਨ ਦੀ ਐਪਲੀਕੇਸ਼ਨ, ਪਰ ਦੂਜਾ ਸਟੈਪ ਸਿਰਫ ਇਹੀ ਹੈ ਕਿ ਤੁਸੀਂ ਇੱਥੇ ਸਟੂਡੈਂਟ ਵੀਜ਼ੇ ਤੇ ਜਾਂ ਐਨਰੋਲਡ ਨਰਸਿੰਗ ਦਾ ਜਾਂ BSc nursing ਦਾ ਕੋਰਸ ਕਰਨ ਲਈ ਆਓ, ਇੱਥੇ ਰਜਿਸਟਰ ਹੋ ਜਾਓ ਬਾਈ ਵੇ ਆਫ ਕੁਆਲੀਫਿਕੇਸ਼ਨ, ਕਿਉਂਕਿ ਤੁਸੀਂ ਕੁਆਲੀਫਿਕੇਸ਼ਨ ਕੰਪਲੀਟ ਕਰੋਗੇ ਸਟੂਡੈਂਟ ਵੀਜ਼ੇ ਤੇ ਆ ਕੇ, ਉਹਦੇ ਬੇਸਿਸ ਤੇ ਤੁਹਾਨੂੰ ਨਰਸਿੰਗ ਰਜਿਸਟ੍ਰੇਸ਼ਨ ਮਿਲ ਜੂਗੀ ਤੇ ਤੁਸੀਂ ਫਿਰ ਕੰਮ ਕਰ ਸਕਦੇ ਹੋ ਜੌਬ 'ਚ।
ਤੇ ਨੈਨੀ ਕੇਅਰ?
ਨੈਨੀ ਕੇਅਰ ਤਾਂ ਏਜ ਕੇਅਰ ਜਾਂ child youth and family worker ਦੇ ਵਿੱਚ ਹੀ ਆ ਜਾਂਦੀ ਆ। ਆਪਾਂ ਨੈਨੀ ਕੇਅਰ ਗੱਲ ਕਰ ਲੈਂਦੇ ਹੁੰਦਾ, ਐਜ਼ ਸੱਚ ਕੋਈ ਕੈਟਾਗਰੀ ਨਹੀਂ ਐਗਜ਼ਿਸਟ ਕਰਦੀ ਨੈਨੀ ਕੇਅਰ ਦੀ।
ਕਿਉਂਕਿ ਨੈਨੀ ਨਾ ਉਹ ਕੈਨੇਡਾ ਤੋਂ ਕਾਫੀ ਮਸ਼ਹੂਰ ਹੋਇਆ ਸੀ, ਮੈਨੂੰ ਲੱਗਦਾ ਉਹ ਸਾਰਿਆਂ ਦੇ ਦਿਮਾਗ 'ਚ ਉਹੀ ਜੜਿਆ ਹੋਇਆ।
ਉੱਥੇ ਕੀ ਆ ਜੀ ਕਿ ਕੈਨੇਡਾ ਦੇ ਵਿੱਚ ਉਹ ਅਲਾਉ ਕਰਦੇ ਨੇ ਇੱਕ ਪ੍ਰਾਈਵੇਟ ਫੈਮਿਲੀ ਯੂਨਿਟ ਨੂੰ ਕਿ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਜਿਹੜਾ ਸੂਟੇਬਲੀ ਕੁਆਲੀਫਾਈਡ ਆ, 6 ਮਹੀਨੇ ਦਾ ਐਕਸਪੀਰੀਅੰਸ ਵੀ ਆ, ਉਹਦਾ ਤੁਸੀਂ ਵੀਜ਼ਾ ਲਵਾ ਸਕਦੇ ਆ ਨੈਨੀ ਦੇ ਤੌਰ ਤੇ, ਤੇ ਉੱਥੇ ਆ ਕੇ I think 2 ਸਾਲ ਕੰਮ ਕਰੇ ਫਿਰ PR ਪਾ ਸਕਦਾ। ਮੈਂ ਇਹਦੇ ਬਾਰੇ ਪੂਰਾ ਸ਼ੋਰ ਨਹੀਂ ਆ, ਪਰ ਮੈਨੂੰ ਲੱਗਦਾ ਇੱਕ ਇਦਾਂ ਦਾ ਕ੍ਰਾਈਟੇਰੀਆ ਵਾ। ਇੱਥੇ ਇੱਕ ਚੀਜ਼ ਇੰਨੀ ਪਪੂਲਰ ਨਹੀਂ ਆ। ਆਲਦੋ ਤੁਸੀਂ as a private family unit EMPLOYER ਦੇ ਤੌਰ ਤੇ ਐਕਟ ਕਰਕੇ ਕਿਸੇ ਦਾ ਵੀਜ਼ਾ ਲਵਾ ਸਕਦੇ ਆ, ਪਰ ਤਰੀਕਾ ਕੀ ਆ? ਜਾਂ ਤਾਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਲਵਾਓ ਜਾਂ ਫਿਰ ਪੂਰਾ ਐਕਰੀਡੇਟਡ EMPLOYER work visa ਲਵਾਓ। ਜੇ ਤੁਸੀਂ ਉਹ ਲਵਾਓਗੇ ਐਕਰੀਡੇਟਡ EMPLOYER work visa, ਤੁਹਾਨੂੰ ਉਹੀ ਕੰਪਨੀ ਐਸਟੈਬਲਿਸ਼ ਕਰਨੀ ਪਊਗੀ ਜਾਂ NZBN number ਆਪਣੇ ਨਾਂ ਤੇ ਲੈਣਾ ਪਊਗਾ, ਫਿਰ ਤੁਸੀਂ ਜੌਬ ਚੈੱਕ ਕਰੋਗੇ, ਫਿਰ ਤੁਸੀਂ ਕਿਸੇ ਨੂੰ ਇੱਥੇ ਵੀਜ਼ੇ ਤੇ ਸੱਦ ਸਕਦੇ ਆ। ਜੀ, ਹੁਣ ਅਸੀਂ ਕਈ ਵੀਜ਼ੇ ਇਦਾਂ ਦੇ ਕਰਦੇ ਆ ਵੀ ਜਿੱਥੇ ਬੰਦੇ ਦਾ ਕੋਈ ਰਿਸ਼ਤੇਦਾਰ ਆ, ਕੋਈ ਵਾਈਫ ਆ, ਉਹਨੂੰ ਜਿੱਦਾਂ ਮੰਨ ਲਓ ਕੈਂਸਰ ਆ ਫੋਰ ਐਗਜ਼ਾਮਪਲ, ਹਨਾ, ਤਾਂ ਉਹਨੂੰ ਕੋਈ ਕੇਅਰਰ ਚਾਹੀਦਾ, ਠੀਕ ਹੈ। ਉਹ ਕੇਅਰਰ ਕਿਸੇ ਵੀਜ਼ੇ ਦੇ ਇੱਥੇ ਆਲਰੇਡੀ ਹੈਗਾ, ਕੰਮ ਕਰ ਰਿਹਾ, ਅਸੀਂ ਉਹਦਾ ਸਪੈਸੀਫਿਕ ਪਰਪਸ ਵੀਜ਼ਾ ਲਵਾ ਦਿੰਦੇ ਆ। ਹੁਣ ਉਹ ਲਵਾਉਣ ਦਾ ਤਰੀਕਾ ਕੀ ਆ ਕਿ ਪਹਿਲਾਂ ਤਾਂ ਸਾਨੂੰ ਡਾਕਟਰ ਤੋਂ ਓਪੀਨੀਅਨ ਲੈਣਾ ਪੈਂਦਾ ਵੀ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਕੀ ਆ। ਜੇ ਡਾਕਟਰ ਲਿਖ ਕੇ ਦਿੰਦਾ ਵੀ ਜਿਹੜੀ ਉਹਨਾਂ ਦੀ ਕੰਡੀਸ਼ਨ ਆ ਵੀ ਅਗਲੇ 2 ਸਾਲ 'ਚ ਸਾਨੂੰ ਲੱਗਦਾ ਲਾਈਫ ਐਕਸਪੈਕਟੈਂਸੀ, ਉਸ ਤੋਂ ਬਾਅਦ ਉਮੀਦ ਆ ਕਿ ਉਹ ਨਹੀਂ, she will be no more ਜਾਂ ਕੋਈ ਵੀ ਰੀਜ਼ਨ ਹੈ ਨਾ, ਤਾਂ ਅਸੀਂ ਇਮੀਗ੍ਰੇਸ਼ਨ ਨੂੰ ਉਹ ਰੀਜ਼ਨ ਦੇ ਕੇ ਜਿਹੜਾ ਉਹਨਾਂ ਦਾ ਹਸਬੈਂਡ ਆ ਉਹਨੂੰ ਐਜ਼ ਐਨ EMPLOYER act ਕਰਵਾ ਕੇ ਸਪੈਸੀਫਿਕ ਪਰਪਸ ਵੀਜ਼ਾ ਉਸ EMPLOYEE ਦਾ ਲਵਾ ਸਕਦੇ ਆ ਵੀ ਭਾਈ ਇਹ ਸੂਟੇਬਲੀ ਕੁਆਲੀਫਾਈਡ ਆ, ਪਰ ਇਹਨੂੰ 2 ਸਾਲ ਦਾ ਵੀਜ਼ਾ ਦੇ ਦਿਓ ਤਾਂ ਕਿ ਇਹਨੂੰ ਇਹ ਸਪੋਰਟ ਕਰ ਸਕੇ, ਹਨਾ। ਉਹ ਇੱਕ ਆਪਸ਼ਨ ਹੁੰਦੀ ਆ, ਪਰ ਉਹਦੇ ਚ PR ਦਾ ਚਾਂਸ ਤਾਂ ਵਾ ਕਿ ਜਿਹੜਾ ਉਹ 2 ਸਾਲ ਦਾ ਐਕਸਪੀਰੀਅੰਸ ਜਿਹੜਾ ਅਕਿਊਮੂਲੇਟ ਕਰਕੇ ਤੇ ਤੁਹਾਨੂੰ 28 ਡਾਲਰ 25 ਸੈਂਟ ਘੱਟੋ ਘੱਟ ਤਨਖਾਹ ਮਿਲਦੀ ਹੋਵੇ।
ਤੇ ਜਿਹੜੀ ਤੁਹਾਨੂੰ ਨਾਲ ਮਿਲਦੀ ਹੋਵੇ। ਅਗਲਾ ਕੁਐਸਚਨ ਹੈ ਜੀ ਸਾਡੇ ਕੋਲ ਬਰਾੜ ਜਾਸੁਨੀ ਜਿਹੜਾ ਕੁਐਸਚਨ ਕਰ ਰਹੇ ਆ। ਸੋ ਕਹਿੰਦੇ ਜੀ ਇੰਡੀਆ ਤੋਂ ਵਰਕ ਵੀਜ਼ੇ ਤੇ ਆਉਣ ਦੇ ਲਈ IELTS ਰਿਕੁਆਇਰਮੈਂਟ ਹੈਗੀ ਆ ਜਾਂ ਨਹੀਂ? ਸੋ ਹੁਣ ਇਹਨਾਂ ਨੇ ਕਾਹਦੇ ਲਈ ਪੁੱਛਿਆ ਇਹ ਦੱਸ ਦਿਓ ਜੀ, ਕਿਉਂਕਿ ਵਰਕ ਵੀਜ਼ਿਆਂ ਦੇ ਵਿੱਚ ਵੀ ਕੈਟਾਗਰੀਆਂ ਡਿਫਰੈਂਟ ਡਿਫਰੈਂਟ ਆ। ਕਿਹੜੇ ਵਰਕ ਵੀਜ਼ੇ ਦੀ ਗੱਲ ਹੋ ਰਹੀ ਆ ਦੱਸ।
ਸਕਿੱਲ ਲੈਵਲ 4 ਜਾਂ 5 ਦੀ ਜੌਬ ਆ। AEWV accredited EMPLOYER work visa, ਜਿਹੜਾ ਕਿ ਸਭ ਤੋਂ ਮੋਸਟ ਪਪੂਲਰ ਮੰਨਿਆ ਜਾਂਦਾ।
ਉਹਦੇ ਵਿੱਚ ਹਾਂਜੀ ਲੋੜ ਆ। ਜੇ ਉਹਦੇ 'ਚ ਚਾਰ ਬੈਂਡ ਚਾਹੀਦੇ ਨੇ, 29 PTE ਚ ਚਾਹੀਦੇ ਨੇ। ਜੇ ਤੁਸੀਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਜਿੱਦਾਂ ਹੁੰਦਾ ਇੱਕ, ਉਹਦੇ 'ਚ ਕੋਈ ਲੋੜ ਨਹੀਂ, ਉਹਦੇ 'ਚ ਕੋਈ ਇੱਦਾਂ ਦੀ ਰਿਕੁਆਇਰਮੈਂਟ ਨਹੀਂ ਹੈਗੀ। ਪਰ ਉਹ ਆਮ ਨਹੀਂ ਮਿਲਦਾ, ਉਹ ਤਾਂ ਹੀ ਮਿਲਦਾ ਵੀ ਜੇ ਤੁਸੀਂ ਕੋਈ ਸਪੈਸੀਫਿਕ ਪਰਪਸ ਦੇ ਲਈ ਤੁਹਾਨੂੰ ਕੋਈ EMPLOYER support ਕਰ ਰਿਹਾ, ਤੁਹਾਡੇ ਕੋਲ ਕੋਈ ਖਾਸ ਸਕਿੱਲ ਆ ਤੇ ਤੁਹਾਨੂੰ ਬਹੁਤ ਛੋਟੇ ਡਿਊਰੇਸ਼ਨ ਦੇ ਲਈ ਇੱਥੇ ਆ ਕੇ ਉਹ ਆਪਣੀ ਸਕਿੱਲ ਯੂਜ਼ ਕਰਕੇ ਕੋਈ ਕੰਮ ਐਗਜ਼ੀਕਿਊਟ ਕਰਨਾ ਹੈ ਨਾ, ਕੋਈ ਟਾਸਕ ਐਗਜ਼ੀਕਿਊਟ ਕਰਨਾ, ਤਾਂ ਮਿਲ ਸਕਦਾ।
ਤੇ ਅਗਲਾ ਕੁਐਸਚਨ ਵੱਲ ਜੇ ਆਪਾਂ ਚੱਲੀਏ ਤਾਂ ਅਗਲਾ ਕੁਐਸਚਨ ਹੈਗਾ ਜੀ ਬੇਕਰ ਦੇ ਲਈ। ਕਹਿੰਦੇ ਬੇਕਰ ਦੀ ਪੀਆਰ ਦਾ ਕੀ ਪ੍ਰੋਸੈਸ ਆ, ਕਿਵੇਂ ਹੋ ਸਕਦੀ ਹੈ, ਕੀ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਬੇਕਰ ਦਾ ਰੋਲ ਸਕਿੱਲ ਆ। ਪਹਿਲੀ ਗੱਲ, ਸਕਿੱਲ ਲੈਵਲ 3 ਤੇ ਆਉਂਦਾ ਇਹ। ਪਰ ਜਿਹੜੀ ਸਕਿਲਡ ਮਾਈਗ੍ਰੈਂਟ ਕੈਟਾਗਰੀ ਆ, ਉਹਦੇ ਵਿੱਚ ਅਗਰ ਤੁਸੀਂ ਕੁਆਲੀਫਾਈ ਕਰਨਾ ਤਾਂ ਬੇਕਰ ਨੂੰ ਘੱਟੋ ਘੱਟ ਬੈਚਲਰ ਡਿਗਰੀ ਚਾਹੀਦੀ। 3 ਸਾਲ ਬੇਕਰ ਦਾ ਕੰਮ ਕਰੋ ਮੀਡੀਅਨ ਵੇਜ ਦੇ ਉੱਤੇ ਜਿਹੜਾ ਕਰੰਟ ਜਿਹੜਾ ਚੱਲ ਰਿਹਾ ਹਨਾ। ਹੁਣ ਇਸ ਟਾਈਮ ਇਹ 3161 ਆ, $31.61। ਇਹਨੇ ਅੱਗੇ ਜਾ ਕੇ 18 ਅਗਸਤ ਤੋਂ $33 56 ਸੈਂਟ ਘੰਟੇ ਦਾ ਹੋ ਜਾਣਾ। ਤੇ ਜਦੋਂ ਵੀ ਤੁਸੀਂ EMPLOYMENT start ਕਰੋਗੇ, ਮੇਕ ਸ਼ੋਰ ਕਰੋ ਵੀ ਤੁਹਾਨੂੰ ਉਹ ਮੀਡੀਅਨ ਵੇਜ, ਉਹ ਰੇਟ ਮਿਲਦਾ ਹੋਵੇ। ਤੇ ਤੁਸੀਂ 3 ਸਾਲ ਕੰਮ ਕਰੋ ਬੇਕਰ ਦੀ, ਅਗਰ ਤੁਹਾਡੇ ਕੋਲ ਬੈਚਲਰ ਡਿਗਰੀ ਆ, NZQA ਦੀ ਅਸੈਸਮੈਂਟ 'ਚ ਤੁਹਾਨੂੰ ਬੈਚਲਰ ਆ ਜਾਂਦੀ ਆ, ਤਾਂ ਤੁਸੀਂ ਪੀਆਰ ਪਾ ਸਕਦੇ ਆ। ਹਾਂ, ਹੋਰ ਦੂਜਾ ਰਾਹ ਹਜੇ ਕੋਈ ਨਹੀਂ। ਹਾਂ, ਪਰ ਪਿੱਛੇ ਸੁਣਨ ਚ ਆਇਆ ਸੀ ਵੀ ਟ੍ਰੇਡ ਜੌਬਾਂ ਜਿਵੇਂ ਕਿ ਸ਼ੈਫ ਦੀ ਹੋ ਗਈ, ਕੁੱਕ ਦੀ ਹੋ ਗਈ, ਬੇਕਰ ਦੀ ਹੋ ਗਈ, ਇਹਨਾਂ ਕੋਲ ਬਹੁਤਿਆਂ ਲੋਕਾਂ ਕੋਲ ਖਾਸ ਕਰਕੇ ਜਿਹੜੇ ਇਹਨਾਂ ਰੋਲ 'ਚ ਕੰਮ ਕਰ ਰਹੇ ਆ, ਬੈਚਲਰ ਕੁਆਲੀਫਿਕੇਸ਼ਨ ਨਹੀਂ ਹੁੰਦੀ। ਤਾਂ ਇਮੀਗ੍ਰੇਸ਼ਨ ਜਿਹੜੀ ਆ ਮਿਨਿਸਟਰ ਇਹਦੇ ਤੇ ਕੰਟੈਂਪਲੇਟ ਕਰ ਰਹੀ ਆ ਕਿ ਇਹਨਾਂ ਲਈ ਕੋਈ ਪਾਥਵੇ ਰੈਜ਼ੀਡੈਂਸ ਦਾ ਦੁਬਾਰਾ ਖੋਲ੍ਹਿਆ ਜਾਵੇ। ਹਜੇ ਕੋਈ ਫਾਈਨਲ ਨਹੀਂ ਹੋਇਆ, ਪਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਨਿਊਜ਼ ਆਵੇ।
ਕੋਈ ਨਿਊਜ਼ ਐਦਾਂ ਦੀ ਆਵੇ ਜੀ। ਤੇ ਅੱਗੇ ਨੀਸ਼ਾ ਸ਼ਰਮਾ ਕੁਐਸਚਨ ਕਰ ਰਹੇ ਆ ਜੀ, ਕਹਿੰਦੇ ਜੀਐਨਐਮ ਨਰਸਿੰਗ और नैनी केयर के बारे में जरूर बताओ ਜੀ।
ਕੋਈ ਕੁਐਸਚਨ ਹੈਗਾ?
ਇਹਦੇ ਬਾਰੇ ਵੀ ਤੇ ਇਹੀ ਲਿਖਿਆ ਜੀ ਇਹਨਾਂ ਨੇ ਕਿ ਜੀਐਨਐਮ ਨਰਸਿੰਗ और नैनी केयर का बारे में बताना।
ਹਾਂਜੀ, ਇਹਦੇ ਵਿੱਚ ਤਾਂ ਇਹੀ ਆ ਵੀ ਜੇ ਤੋਂ ਪਹਿਲਾ ਸਟੈਪ ਤਾਂ ਨਰਸਿੰਗ ਰਜਿਸਟ੍ਰੇਸ਼ਨ ਹੀ ਆ ਨਿਊਜ਼ੀਲੈਂਡ ਦੇ ਵਿੱਚ, ਉਹ ਨਰਸਿੰਗ ਕਾਉਂਸਲ ਦੇ ਕੋਲ।
ਕਿਉਂਕਿ ਮੇਰੇ ਖਿਆਲ ਨਾਲ ਜੀਐਨਐਮ, ਇਹ ਬੀਐਸਸੀ ਨਹੀਂ ਹੈ, ਜੀਐਨਐਮ ਦੀ ਗੱਲ ਕਰ ਰਹੇ ਹੈ।
ਹਾਂਜੀ, ਜੀਐਨਐਮ ਦੇ ਵਿੱਚ ਵੀ ਤੁਹਾਨੂੰ ਅਗਰ ਤੁਸੀਂ ਐਜ਼ ਅ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਨਿਊਜ਼ੀਲੈਂਡ ਦੇ ਵਿੱਚ, ਦੋ ਰਾਹ ਨੇ। ਜਾਂ ਤਾਂ ਆਪਣੀ ਨਰਸਿੰਗ ਰਜਿਸਟ੍ਰੇਸ਼ਨ ਕਰਾ ਲਓ ਇੱਥੇ, ਓਵਰਸੀਜ਼ ਨਰਸਿੰਗ ਰਜਿਸਟ੍ਰੇਸ਼ਨ ਜਿਹੜੀ ਪ੍ਰੋਸੈਸ ਆ ਉਹਦੇ ਚੋਂ ਲੰਘ ਕੇ ਨਰਸਿੰਗ ਕਾਉਂਸਲ ਕੋਲ। ਤੇ ਦੂਜਾ ਇਹ ਆ ਵੀ ਜੇ ਤੁਹਾਨੂੰ ਲੱਗਦਾ ਵੀ ਉਹ ਲੈਂਥੀ ਪ੍ਰੋਸੈਸ ਆ ਜਾਂ ਤੁਸੀਂ ਉਹਦੇ ਲਈ ਕੁਆਲੀਫਾਈ ਨਹੀਂ ਕਰਦੇ ਜਾਂ ਉਹ ਰਿਜੈਕਟ ਹੋ ਚੁੱਕੀ ਆ ਤੁਹਾਡੀ ਰਜਿਸਟ੍ਰੇਸ਼ਨ ਦੀ ਐਪਲੀਕੇਸ਼ਨ, ਪਰ ਦੂਜਾ ਸਟੈਪ ਸਿਰਫ ਇਹੀ ਹੈ ਕਿ ਤੁਸੀਂ ਇੱਥੇ ਸਟੂਡੈਂਟ ਵੀਜ਼ੇ ਤੇ ਜਾਂ ਐਨਰੋਲਡ ਨਰਸਿੰਗ ਦਾ ਜਾਂ ਬੀਐਸਸੀ ਨਰਸਿੰਗ ਦਾ ਕੋਰਸ ਕਰਨ ਲਈ ਆਓ, ਇੱਥੇ ਰਜਿਸਟਰ ਹੋ ਜਾਓ ਬਾਈ ਵੇ ਆਫ ਕੁਆਲੀਫਿਕੇਸ਼ਨ, ਕਿਉਂਕਿ ਤੁਸੀਂ ਕੁਆਲੀਫਿਕੇਸ਼ਨ ਕੰਪਲੀਟ ਕਰੋਗੇ ਸਟੂਡੈਂਟ ਵੀਜ਼ੇ ਤੇ ਆ ਕੇ, ਉਹਦੇ ਬੇਸਿਸ ਤੇ ਤੁਹਾਨੂੰ ਨਰਸਿੰਗ ਰਜਿਸਟ੍ਰੇਸ਼ਨ ਮਿਲ ਜੂਗੀ।
ਤੇ ਤੁਸੀਂ ਫਿਰ ਕੰਮ ਕਰ ਸਕਦੇ ਹੋ ਜੌਬ 'ਚ, ਹਨਾ।
ਤੇ ਨੈਨੀ ਕੇਅਰ?
ਨੈਨੀ ਕੇਅਰ ਤਾਂ ਏਜ ਕੇਅਰ ਜਾਂ child youth and family worker ਦੇ ਵਿੱਚ ਹੀ ਆ ਜਾਂਦੀ ਆ। ਆਪਾਂ ਨੈਨੀ ਕੇਅਰ ਗੱਲ ਕਰ ਲੈਂਦੇ ਹੁੰਦਾ। ਐਜ਼ ਸੱਚ ਕੋਈ ਕੈਟਾਗਰੀ ਨਹੀਂ ਐਗਜ਼ਿਸਟ ਕਰਦੀ ਨੈਨੀ ਕੇਅਰ ਦੀ।
ਕਿਉਂਕਿ ਨੈਨੀ ਨਾ ਉਹ ਕੈਨੇਡਾ ਤੋਂ ਕਾਫੀ ਮਸ਼ਹੂਰ ਹੋਇਆ ਸੀ, ਮੈਨੂੰ ਲੱਗਦਾ ਉਹ ਸਾਰਿਆਂ ਦੇ ਦਿਮਾਗ 'ਚ ਉਹੀ ਚੜਿਆ ਹੋਇਆ।
ਉੱਥੇ ਕੀ ਆ ਜੀ ਕਿ ਕੈਨੇਡਾ ਦੇ ਵਿੱਚ ਉਹ ਅਲਾਉ ਕਰਦੇ ਨੇ ਇੱਕ ਪ੍ਰਾਈਵੇਟ ਫੈਮਿਲੀ ਯੂਨਿਟ ਨੂੰ ਕਿ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਜਿਹੜਾ ਸੂਟੇਬਲੀ ਕੁਆਲੀਫਾਈਡ ਆ, 6 ਮਹੀਨੇ ਦਾ ਐਕਸਪੀਰੀਅੰਸ ਵੀ ਆ, ਉਹਦਾ ਤੁਸੀਂ ਵੀਜ਼ਾ ਲਵਾ ਸਕਦੇ ਆ ਨੈਨੀ ਦੇ ਤੌਰ ਤੇ, ਤੇ ਉੱਥੇ ਆ ਕੇ I think 2 ਸਾਲ ਕੰਮ ਕਰੇ, ਫਿਰ ਪੀਆਰ ਪਾ ਸਕਦਾ। ਮੈਂ ਇਹਦੇ ਬਾਰੇ ਪੂਰਾ ਸ਼ੋਰ ਨਹੀਂ ਆ, ਪਰ ਮੈਨੂੰ ਲੱਗਦਾ ਇੱਕ ਇਦਾਂ ਦਾ ਕ੍ਰਾਈਟੇਰੀਆ ਵਾ। ਇੱਥੇ ਇੱਕ ਚੀਜ਼ ਇੰਨੀ ਪਪੂਲਰ ਨਹੀਂ ਆ। ਆਲਦੋ ਤੁਸੀਂ as a private family unit EMPLOYER ਦੇ ਤੌਰ ਤੇ ਐਕਟ ਕਰਕੇ ਕਿਸੇ ਦਾ ਵੀਜ਼ਾ ਲਵਾ ਸਕਦੇ ਆ, ਪਰ ਤਰੀਕਾ ਕੀ ਆ? ਜਾਂ ਤਾਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਲਵਾਓ ਜਾਂ ਫਿਰ ਪੂਰਾ ਐਕਰੀਡੇਟਡ EMPLOYER work visa ਲਵਾਓ। ਜੇ ਤੁਸੀਂ ਉਹ ਲਵਾਓਗੇ ਐਕਰੀਡੇਟਡ EMPLOYER work visa, ਤੁਹਾਨੂੰ ਉਹੀ ਕੰਪਨੀ ਐਸਟੈਬਲਿਸ਼ ਕਰਨੀ ਪਊਗੀ ਜਾਂ NZBN number ਆਪਣੇ ਨਾਂ ਤੇ ਲੈਣਾ ਪਊਗਾ। ਫਿਰ ਤੁਸੀਂ ਜੌਬ ਚੈੱਕ ਕਰੋਗੇ, ਫਿਰ ਤੁਸੀਂ ਕਿਸੇ ਨੂੰ ਇੱਥੇ ਵੀਜ਼ੇ ਤੇ ਸੱਦ ਸਕਦੇ ਆ। ਜੀ, ਹੁਣ ਅਸੀਂ ਕਈ ਵੀਜ਼ੇ ਇਦਾਂ ਦੇ ਕਰਦੇ ਆ ਵੀ ਜਿੱਥੇ ਬੰਦੇ ਦਾ ਕੋਈ ਰਿਸ਼ਤੇਦਾਰ ਆ, ਕੋਈ ਵਾਈਫ ਆ, ਉਹਨੂੰ ਜਿੱਦਾਂ ਮੰਨ ਲਓ ਕੈਂਸਰ ਆ ਫੋਰ ਐਗਜ਼ਾਮਪਲ, ਹਨਾ? ਤਾਂ ਉਹਨੂੰ ਕੋਈ ਕੇਅਰਰ ਚਾਹੀਦਾ, ਠੀਕ ਹੈ। ਉਹ ਕੇਅਰਰ ਕਿਸੇ ਵੀਜ਼ੇ ਦੇ ਇੱਥੇ ਆਲਰੇਡੀ ਹੈਗਾ, ਕੰਮ ਕਰ ਰਿਹਾ, ਅਸੀਂ ਉਹਦਾ ਸਪੈਸੀਫਿਕ ਪਰਪਸ ਵੀਜ਼ਾ ਲਵਾ ਦਿੰਦੇ ਆ। ਹੁਣ ਉਹ ਲਵਾਉਣ ਦਾ ਤਰੀਕਾ ਕੀ ਆ ਕਿ ਪਹਿਲਾਂ ਤਾਂ ਸਾਨੂੰ ਡਾਕਟਰ ਤੋਂ ਓਪੀਨੀਅਨ ਲੈਣਾ ਪੈਂਦਾ ਵੀ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਕੀ ਆ। ਜੇ ਡਾਕਟਰ ਲਿਖ ਕੇ ਦਿੰਦਾ ਵੀ ਜਿਹੜੀ ਉਹਨਾਂ ਦੀ ਕੰਡੀਸ਼ਨ ਆ ਵੀ ਅਗਲੇ 2 ਸਾਲ ਚ ਸਾਨੂੰ ਲੱਗਦਾ ਲਾਈਫ ਐਕਸਪੈਕਟੈਂਸੀ, ਉਸ ਤੋਂ ਬਾਅਦ ਉਮੀਦ ਆ ਕਿ ਉਹ ਨਹੀਂ, she will be no more ਜਾਂ ਕੋਈ ਵੀ ਰੀਜ਼ਨ ਹੈ ਨਾ, ਤਾਂ ਅਸੀਂ ਇਮੀਗ੍ਰੇਸ਼ਨ ਨੂੰ ਉਹ ਰੀਜ਼ਨ ਦੇ ਕੇ ਜਿਹੜਾ ਉਹਨਾਂ ਦਾ ਹਸਬੈਂਡ ਆ ਉਹਨੂੰ ਐਜ਼ ਐਨ EMPLOYER act ਕਰਵਾ ਕੇ ਸਪੈਸੀਫਿਕ ਪਰਪਸ ਵੀਜ਼ਾ ਉਸ EMPLOYEE ਦਾ ਲਵਾ ਸਕਦੇ ਆ ਵੀ ਭਾਈ ਇਹ ਸੂਟੇਬਲੀ ਕੁਆਲੀਫਾਈਡ ਆ, ਪਰ ਇਹਨੂੰ 2 ਸਾਲ ਦਾ ਵੀਜ਼ਾ ਦੇ ਦਿਓ ਤਾਂ ਕਿ ਇਹਨੂੰ ਇਹ ਸਪੋਰਟ ਕਰ ਸਕੇ, ਹਨਾ। ਉਹ ਇੱਕ ਆਪਸ਼ਨ ਹੁੰਦੀ ਆ, ਪਰ ਉਹਦੇ ਚ ਪੀਆਰ ਦਾ ਚਾਂਸ ਤਾਂ ਵਾ ਕਿ ਜਿਹੜਾ ਉਹ 2 ਸਾਲ ਦਾ ਐਕਸਪੀਰੀਅੰਸ ਜਿਹੜਾ ਅਕਿਊਮੂਲੇਟ ਕਰਕੇ ਤੇ ਤੁਹਾਨੂੰ 28 ਡਾਲਰ 25 ਸੈਂਟ ਘੱਟੋ ਘੱਟ ਤਨਖਾਹ ਮਿਲਦੀ ਹੋਵੇ।
ਤੇ ਜਿਹੜੀ ਤੁਹਾਨੂੰ ਨਾਲ ਮਿਲਦੀ ਹੋਵੇ। ਅਗਲਾ ਕੁਐਸਚਨ ਹੈ ਜੀ ਸਾਡੇ ਕੋਲ ਬਰਾੜ ਜਾਸੁਨੀ ਜਿਹੜਾ ਕੁਐਸਚਨ ਕਰ ਰਹੇ ਆ। ਸੋ ਕਹਿੰਦੇ ਜੀ ਇੰਡੀਆ ਤੋਂ ਵਰਕ ਵੀਜ਼ੇ ਤੇ ਆਉਣ ਦੇ ਲਈ IELTS ਰਿਕੁਆਇਰਮੈਂਟ ਹੈਗੀ ਆ ਜਾਂ ਨਹੀਂ? ਸੋ ਹੁਣ ਇਹਨਾਂ ਨੇ ਕਾਹਦੇ ਲਈ ਪੁੱਛਿਆ ਇਹ ਦੱਸ ਦਿਓ ਜੀ, ਕਿਉਂਕਿ ਵਰਕ ਵੀਜ਼ਿਆਂ ਦੇ ਵਿੱਚ ਵੀ ਕੈਟਾਗਰੀਆਂ ਡਿਫਰੈਂਟ ਡਿਫਰੈਂਟ ਆ। ਕਿਹੜੇ ਵਰਕ ਵੀਜ਼ੇ ਦੀ ਗੱਲ ਹੋ ਰਹੀ ਆ?
ਸਕਿੱਲ ਲੈਵਲ 4 ਜਾਂ 5 ਦੀ ਜੌਬ ਆ। AEWV accredited EMPLOYER work visa ਜਿਹੜਾ ਕਿ ਸਭ ਤੋਂ ਮੋਸਟ ਪਪੂਲਰ ਮੰਨਿਆ ਜਾਂਦਾ, ਉਹਦੇ ਵਿੱਚ ਹਾਂਜੀ ਲੋੜ ਆ। ਜੇ ਉਹਦੇ ਚ ਚਾਰ ਬੈਂਡ ਚਾਹੀਦੇ ਨੇ, 29 PTE ਚ ਚਾਹੀਦੇ ਨੇ। ਜੇ ਤੁਸੀਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਜਿੱਦਾਂ ਹੁੰਦਾ ਇੱਕ, ਉਹਦੇ 'ਚ ਕੋਈ ਲੋੜ ਨਹੀਂ, ਉਹਦੇ 'ਚ ਕੋਈ ਇੱਦਾਂ ਦੀ ਰਿਕੁਆਇਰਮੈਂਟ ਨਹੀਂ ਹੈਗੀ। ਪਰ ਉਹ ਆਮ ਨਹੀਂ ਮਿਲਦਾ, ਉਹ ਤਾਂ ਹੀ ਮਿਲਦਾ ਵੀ ਜੇ ਤੁਸੀਂ ਕੋਈ ਸਪੈਸੀਫਿਕ ਪਰਪਸ ਦੇ ਲਈ ਤੁਹਾਨੂੰ ਕੋਈ EMPLOYER support ਕਰ ਰਿਹਾ, ਤੁਹਾਡੇ ਕੋਲ ਕੋਈ ਖਾਸ ਸਕਿੱਲ ਆ ਤੇ ਤੁਹਾਨੂੰ ਬਹੁਤ ਛੋਟੇ ਡਿਊਰੇਸ਼ਨ ਦੇ ਲਈ ਇੱਥੇ ਆ ਕੇ ਉਹ ਆਪਣੀ ਸਕਿੱਲ ਯੂਜ਼ ਕਰਕੇ ਕੋਈ ਕੰਮ ਐਗਜ਼ੀਕਿਊਟ ਕਰਨਾ ਹੈ ਨਾ, ਕੋਈ ਟਾਸਕ ਐਗਜ਼ੀਕਿਊਟ ਕਰਨਾ, ਤਾਂ ਮਿਲ ਸਕਦਾ।
ਤੇ ਅਗਲਾ ਕੁਐਸਚਨ ਵੱਲ ਜੇ ਆਪਾਂ ਚੱਲੀਏ ਤਾਂ ਅਗਲਾ ਕੁਐਸਚਨ ਹੈਗਾ ਜੀ ਬੇਕਰ ਦੇ ਲਈ। ਕਹਿੰਦੇ ਬੇਕਰ ਦੀ ਪੀਆਰ ਦਾ ਕੀ ਪ੍ਰੋਸੈਸ ਆ, ਕਿਵੇਂ ਹੋ ਸਕਦੀ ਹੈ, ਕੀ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਬੇਕਰ ਦਾ ਰੋਲ ਸਕਿੱਲ ਆ। ਪਹਿਲੀ ਗੱਲ, ਸਕਿੱਲ ਲੈਵਲ 3 ਤੇ ਆਉਂਦਾ ਇਹ। ਪਰ ਜਿਹੜੀ ਸਕਿਲਡ ਮਾਈਗ੍ਰੈਂਟ ਕੈਟਾਗਰੀ ਆ, ਉਹਦੇ ਵਿੱਚ ਅਗਰ ਤੁਸੀਂ ਕੁਆਲੀਫਾਈ ਕਰਨਾ ਤਾਂ ਬੇਕਰ ਨੂੰ ਘੱਟੋ ਘੱਟ ਬੈਚਲਰ ਡਿਗਰੀ ਚਾਹੀਦੀ। 3 ਸਾਲ ਬੇਕਰ ਦਾ ਕੰਮ ਕਰੋ ਮੀਡੀਅਨ ਵੇਜ ਦੇ ਉੱਤੇ ਜਿਹੜਾ ਕਰੰਟ ਜਿਹੜਾ ਚੱਲ ਰਿਹਾ ਹਨਾ। ਹੁਣ ਇਸ ਟਾਈਮ ਇਹ 3161 ਆ, $31.61। ਇਹਨੇ ਅੱਗੇ ਜਾ ਕੇ 18 ਅਗਸਤ ਤੋਂ $33 56 ਸੈਂਟ ਘੰਟੇ ਦਾ ਹੋ ਜਾਣਾ। ਤੇ ਜਦੋਂ ਵੀ ਤੁਸੀਂ EMPLOYMENT start ਕਰੋਗੇ, ਮੇਕ ਸ਼ੋਰ ਕਰੋ ਵੀ ਤੁਹਾਨੂੰ ਉਹ ਮੀਡੀਅਨ ਵੇਜ, ਉਹ ਰੇਟ ਮਿਲਦਾ ਹੋਵੇ ਤੇ ਤੁਸੀਂ 3 ਸਾਲ ਕੰਮ ਕਰੋ ਬੇਕਰ ਦੀ। ਅਗਰ ਤੁਹਾਡੇ ਕੋਲ ਬੈਚਲਰ ਡਿਗਰੀ ਆ, NZQA ਦੀ ਅਸੈਸਮੈਂਟ 'ਚ ਤੁਹਾਨੂੰ ਬੈਚਲਰ ਆ ਜਾਂਦੀ ਆ, ਤਾਂ ਤੁਸੀਂ ਪੀਆਰ ਪਾ ਸਕਦੇ ਆ। ਹਾਂ, ਹੋਰ ਦੂਜਾ ਰਾਹ ਹਜੇ ਕੋਈ ਨਹੀਂ। ਹਾਂ, ਪਰ ਪਿੱਛੇ ਸੁਣਨ ਚ ਆਇਆ ਸੀ ਵੀ ਟ੍ਰੇਡ ਜੌਬਾਂ ਜਿਵੇਂ ਕਿ ਸ਼ੈਫ ਦੀ ਹੋ ਗਈ, ਕੁੱਕ ਦੀ ਹੋ ਗਈ, ਬੇਕਰ ਦੀ ਹੋ ਗਈ, ਇਹਨਾਂ ਕੋਲ ਬਹੁਤਿਆਂ ਲੋਕਾਂ ਕੋਲ ਖਾਸ ਕਰਕੇ ਜਿਹੜੇ ਇਹਨਾਂ ਰੋਲ 'ਚ ਕੰਮ ਕਰ ਰਹੇ ਆ, ਬੈਚਲਰ ਕੁਆਲੀਫਿਕੇਸ਼ਨ ਨਹੀਂ ਹੁੰਦੀ। ਤਾਂ ਇਮੀਗ੍ਰੇਸ਼ਨ ਜਿਹੜੀ ਆ ਮਿਨਿਸਟਰ ਇਹਦੇ ਤੇ ਕੰਟੈਂਪਲੇਟ ਕਰ ਰਹੀ ਆ ਕਿ ਇਹਨਾਂ ਲਈ ਕੋਈ ਪਾਥਵੇ ਰੈਜ਼ੀਡੈਂਸ ਦਾ ਦੁਬਾਰਾ ਖੋਲ੍ਹਿਆ ਜਾਵੇ। ਹਜੇ ਕੋਈ ਫਾਈਨਲ ਨਹੀਂ ਹੋਇਆ, ਪਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਨਿਊਜ਼ ਆਵੇ।
ਕੋਈ ਨਿਊਜ਼ ਐਦਾਂ ਦੀ ਆਵੇ ਜੀ। ਤੇ ਅੱਗੇ ਨੀਸ਼ਾ ਸ਼ਰਮਾ ਕੁਐਸਚਨ ਕਰ ਰਹੇ ਆ ਜੀ, ਕਹਿੰਦੇ ਜੀਐਨਐਮ ਨਰਸਿੰਗ और नैनी केयर के बारे में जरूर बताओ ਜੀ।
ਕੋਈ ਕੁਐਸਚਨ ਹੈਗਾ?
ਇਹਦੇ ਬਾਰੇ ਵੀ ਤੇ ਇਹੀ ਲਿਖਿਆ ਜੀ ਇਹਨਾਂ ਨੇ ਕਿ ਜੀਐਨਐਮ ਨਰਸਿੰਗ और नैनी केयर का बारे में बताना।
ਹਾਂਜੀ, ਇਹਦੇ ਵਿੱਚ ਤਾਂ ਇਹੀ ਆ ਵੀ ਜੇ ਤੋਂ ਪਹਿਲਾ ਸਟੈਪ ਤਾਂ ਨਰਸਿੰਗ ਰਜਿਸਟ੍ਰੇਸ਼ਨ ਹੀ ਆ ਨਿਊਜ਼ੀਲੈਂਡ ਦੇ ਵਿੱਚ, ਉਹ ਨਰਸਿੰਗ ਕਾਉਂਸਲ ਦੇ ਕੋਲ।
ਕਿਉਂਕਿ ਮੇਰੇ ਖਿਆਲ ਨਾਲ ਜੀਐਨਐਮ ਇਹ ਬੀਐਸਸੀ ਨਹੀਂ ਹੈ, ਜੀਐਨਐਮ ਦੀ ਗੱਲ ਕਰ ਰਹੇ ਹੈ।
ਹਾਂਜੀ, ਜੀਐਨਐਮ ਦੇ ਵਿੱਚ ਵੀ ਤੁਹਾਨੂੰ ਅਗਰ ਤੁਸੀਂ ਐਜ਼ ਅ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਨਿਊਜ਼ੀਲੈਂਡ ਦੇ ਵਿੱਚ, ਦੋ ਰਾਹ ਨੇ। ਜਾਂ ਤਾਂ ਆਪਣੀ ਨਰਸਿੰਗ ਰਜਿਸਟ੍ਰੇਸ਼ਨ ਕਰਾ ਲਓ ਇੱਥੇ, ਓਵਰਸੀਜ਼ ਨਰਸਿੰਗ ਰਜਿਸਟ੍ਰੇਸ਼ਨ ਜਿਹੜੀ ਪ੍ਰੋਸੈਸ ਆ ਉਹਦੇ ਚੋਂ ਲੰਘ ਕੇ ਨਰਸਿੰਗ ਕਾਉਂਸਲ ਕੋਲ। ਤੇ ਦੂਜਾ ਇਹ ਆ ਵੀ ਜੇ ਤੁਹਾਨੂੰ ਲੱਗਦਾ ਵੀ ਉਹ ਲੈਂਥੀ ਪ੍ਰੋਸੈਸ ਆ ਜਾਂ ਤੁਸੀਂ ਉਹਦੇ ਲਈ ਕੁਆਲੀਫਾਈ ਨਹੀਂ ਕਰਦੇ ਜਾਂ ਉਹ ਰਿਜੈਕਟ ਹੋ ਚੁੱਕੀ ਆ ਤੁਹਾਡੀ ਰਜਿਸਟ੍ਰੇਸ਼ਨ ਦੀ ਐਪਲੀਕੇਸ਼ਨ, ਪਰ ਦੂਜਾ ਸਟੈਪ ਸਿਰਫ ਇਹੀ ਹੈ ਕਿ ਤੁਸੀਂ ਇੱਥੇ ਸਟੂਡੈਂਟ ਵੀਜ਼ੇ ਤੇ ਜਾਂ ਐਨਰੋਲਡ ਨਰਸਿੰਗ ਦਾ ਜਾਂ ਬੀਐਸਸੀ ਨਰਸਿੰਗ ਦਾ ਕੋਰਸ ਕਰਨ ਲਈ ਆਓ, ਇੱਥੇ ਰਜਿਸਟਰ ਹੋ ਜਾਓ ਬਾਈ ਵੇ ਆਫ ਕੁਆਲੀਫਿਕੇਸ਼ਨ, ਕਿਉਂਕਿ ਤੁਸੀਂ ਕੁਆਲੀਫਿਕੇਸ਼ਨ ਕੰਪਲੀਟ ਕਰੋਗੇ ਸਟੂਡੈਂਟ ਵੀਜ਼ੇ ਤੇ ਆ ਕੇ, ਉਹਦੇ ਬੇਸਿਸ ਤੇ ਤੁਹਾਨੂੰ ਨਰਸਿੰਗ ਰਜਿਸਟ੍ਰੇਸ਼ਨ ਮਿਲ ਜੂਗੀ ਤੇ ਤੁਸੀਂ ਫਿਰ ਕੰਮ ਕਰ ਸਕਦੇ ਹੋ ਜੌਬ 'ਚ।
ਤੇ ਨੈਨੀ ਕੇਅਰ?
ਨੈਨੀ ਕੇਅਰ ਤਾਂ ਏਜ ਕੇਅਰ ਜਾਂ child youth and family worker ਦੇ ਵਿੱਚ ਹੀ ਆ ਜਾਂਦੀ ਆ। ਆਪਾਂ ਨੈਨੀ ਕੇਅਰ ਗੱਲ ਕਰ ਲੈਂਦੇ ਹੁੰਦਾ, ਐਜ਼ ਸੱਚ ਕੋਈ ਕੈਟਾਗਰੀ ਨਹੀਂ ਐਗਜ਼ਿਸਟ ਕਰਦੀ ਨੈਨੀ ਕੇਅਰ ਦੀ।
ਕਿਉਂਕਿ ਨੈਨੀ ਨਾ ਉਹ ਕੈਨੇਡਾ ਤੋਂ ਕਾਫੀ ਮਸ਼ਹੂਰ ਹੋਇਆ ਸੀ, ਮੈਨੂੰ ਲੱਗਦਾ ਉਹ ਸਾਰਿਆਂ ਦੇ ਦਿਮਾਗ 'ਚ ਉਹੀ ਜੜਿਆ ਹੋਇਆ।
ਉੱਥੇ ਕੀ ਆ ਜੀ ਕਿ ਕੈਨੇਡਾ ਦੇ ਵਿੱਚ ਉਹ ਅਲਾਓ ਕਰਦੇ ਨੇ ਇੱਕ ਪ੍ਰਾਈਵੇਟ ਫੈਮਿਲੀ ਯੂਨਿਟ ਨੂੰ ਕਿ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਜਿਹੜਾ ਸੂਟੇਬਲੀ ਕੁਆਲੀਫਾਈਡ ਆ, 6 ਮਹੀਨੇ ਦਾ ਐਕਸਪੀਰੀਅੰਸ ਵੀ ਆ, ਉਹਦਾ ਤੁਸੀਂ ਵੀਜ਼ਾ ਲਵਾ ਸਕਦੇ ਆ ਨੈਨੀ ਦੇ ਤੌਰ ਤੇ, ਤੇ ਉੱਥੇ ਆ ਕੇ I think 2 ਸਾਲ ਕੰਮ ਕਰੇ, ਫਿਰ ਪੀਆਰ ਪਾ ਸਕਦਾ। ਮੈਂ ਇਹਦੇ ਬਾਰੇ ਪੂਰਾ ਸ਼ੋਰ ਨਹੀਂ ਆ, ਪਰ ਮੈਨੂੰ ਲੱਗਦਾ ਇੱਕ ਇਦਾਂ ਦਾ ਕ੍ਰਾਈਟੇਰੀਆ ਵਾ। ਇੱਥੇ ਇੱਕ ਚੀਜ਼ ਇੰਨੀ ਪਪੂਲਰ ਨਹੀਂ ਆ। ਆਲਦੋ ਤੁਸੀਂ as a private family unit EMPLOYER ਦੇ ਤੌਰ ਤੇ ਐਕਟ ਕਰਕੇ ਕਿਸੇ ਦਾ ਵੀਜ਼ਾ ਲਵਾ ਸਕਦੇ ਆ, ਪਰ ਤਰੀਕਾ ਕੀ ਆ? ਜਾਂ ਤਾਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਲਵਾਓ ਜਾਂ ਫਿਰ ਪੂਰਾ ਐਕਰੀਡੇਟਡ EMPLOYER work visa ਲਵਾਓ। ਜੇ ਤੁਸੀਂ ਉਹ ਲਵਾਓਗੇ ਐਕਰੀਡੇਟਡ EMPLOYER work visa, ਤੁਹਾਨੂੰ ਉਹੀ ਕੰਪਨੀ ਐਸਟੈਬਲਿਸ਼ ਕਰਨੀ ਪਊਗੀ ਜਾਂ NZBN number ਆਪਣੇ ਨਾਂ ਤੇ ਲੈਣਾ ਪਊਗਾ। ਫਿਰ ਤੁਸੀਂ ਜੌਬ ਚੈੱਕ ਕਰੋਗੇ, ਫਿਰ ਤੁਸੀਂ ਕਿਸੇ ਨੂੰ ਇੱਥੇ ਵੀਜ਼ੇ ਤੇ ਸੱਦ ਸਕਦੇ ਆ। ਹੁਣ ਅਸੀਂ ਕਈ ਵੀਜ਼ੇ ਇਦਾਂ ਦੇ ਕਰਦੇ ਆ ਵੀ ਜਿੱਥੇ ਬੰਦੇ ਦਾ ਕੋਈ ਰਿਸ਼ਤੇਦਾਰ ਆ, ਕੋਈ ਵਾਈਫ ਆ, ਉਹਨੂੰ ਜਿੱਦਾਂ ਮੰਨ ਲਓ ਕੈਂਸਰ ਆ ਫੋਰ ਐਗਜ਼ਾਮਪਲ, ਹਨਾ? ਤਾਂ ਉਹਨੂੰ ਕੋਈ ਕੇਅਰਰ ਚਾਹੀਦਾ, ਠੀਕ ਹੈ। ਉਹ ਕੇਅਰਰ ਕਿਸੇ ਵੀਜ਼ੇ ਦੇ ਇੱਥੇ ਆਲਰੇਡੀ ਹੈਗਾ, ਕੰਮ ਕਰ ਰਿਹਾ, ਅਸੀਂ ਉਹਦਾ ਸਪੈਸੀਫਿਕ ਪਰਪਸ ਵੀਜ਼ਾ ਲਵਾ ਦਿੰਦੇ ਆ। ਹੁਣ ਉਹ ਲਵਾਉਣ ਦਾ ਤਰੀਕਾ ਕੀ ਆ ਕਿ ਪਹਿਲਾਂ ਤਾਂ ਸਾਨੂੰ ਡਾਕਟਰ ਤੋਂ ਓਪੀਨੀਅਨ ਲੈਣਾ ਪੈਂਦਾ ਵੀ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਕੀ ਆ। ਜੇ ਡਾਕਟਰ ਲਿਖ ਕੇ ਦਿੰਦਾ ਵੀ ਜਿਹੜੀ ਉਹਨਾਂ ਦੀ ਕੰਡੀਸ਼ਨ ਆ ਵੀ ਅਗਲੇ 2 ਸਾਲ ਚ ਸਾਨੂੰ ਲੱਗਦਾ ਲਾਈਫ ਐਕਸਪੈਕਟੈਂਸੀ, ਉਸ ਤੋਂ ਬਾਅਦ ਉਮੀਦ ਆ ਕਿ ਉਹ ਨਹੀਂ, she will be no more ਜਾਂ ਕੋਈ ਵੀ ਰੀਜ਼ਨ ਹੈ ਨਾ, ਤਾਂ ਅਸੀਂ ਇਮੀਗ੍ਰੇਸ਼ਨ ਨੂੰ ਉਹ ਰੀਜ਼ਨ ਦੇ ਕੇ ਜਿਹੜਾ ਉਹਨਾਂ ਦਾ ਹਸਬੈਂਡ ਆ ਉਹਨੂੰ ਐਜ਼ ਐਨ EMPLOYER act ਕਰਵਾ ਕੇ ਸਪੈਸੀਫਿਕ ਪਰਪਸ ਵੀਜ਼ਾ ਉਸ EMPLOYEE ਦਾ ਲਵਾ ਸਕਦੇ ਆ ਵੀ ਭਾਈ ਇਹ ਸੂਟੇਬਲੀ ਕੁਆਲੀਫਾਈਡ ਆ, ਪਰ ਇਹਨੂੰ 2 ਸਾਲ ਦਾ ਵੀਜ਼ਾ ਦੇ ਦਿਓ ਤਾਂ ਕਿ ਇਹਨੂੰ ਇਹ ਸਪੋਰਟ ਕਰ ਸਕੇ, ਹਨਾ। ਉਹ ਇੱਕ ਆਪਸ਼ਨ ਹੁੰਦੀ ਆ, ਪਰ ਉਹਦੇ ਚ ਪੀਆਰ ਦਾ ਚਾਂਸ ਤਾਂ ਵਾ ਕਿ ਜਿਹੜਾ ਉਹ 2 ਸਾਲ ਦਾ ਐਕਸਪੀਰੀਅੰਸ ਜਿਹੜਾ ਅਕਿਊਮੂਲੇਟ ਕਰਕੇ ਤੇ ਤੁਹਾਨੂੰ 28 ਡਾਲਰ 25 ਸੈਂਟ ਘੱਟੋ ਘੱਟ ਤਨਖਾਹ ਮਿਲਦੀ ਹੋਵੇ।
ਪੇ ਜਿਹੜੀ ਤੁਹਾਨੂੰ ਨਾਲ ਮਿਲਦੀ ਹੋਵੇ। ਅਗਲਾ ਕੁਐਸਚਨ ਹੈ ਜੀ ਸਾਡੇ ਕੋਲ ਬਰਾੜ ਜਾਸੁਨੀ ਜਿਹੜਾ ਕੁਐਸਚਨ ਕਰ ਰਹੇ ਆ। ਸੋ ਕਹਿੰਦੇ ਜੀ ਇੰਡੀਆ ਤੋਂ ਵਰਕ ਵੀਜ਼ੇ ਤੇ ਆਉਣ ਦੇ ਲਈ IELTS ਰਿਕੁਆਇਰਮੈਂਟ ਹੈਗੀ ਆ ਜਾਂ ਨਹੀਂ? ਸੋ ਹੁਣ ਇਹਨਾਂ ਨੇ ਕਾਹਦੇ ਲਈ ਪੁੱਛਿਆ ਇਹ ਦੱਸ ਦਿਓ ਜੀ, ਕਿਉਂਕਿ ਵਰਕ ਵੀਜ਼ਿਆਂ ਦੇ ਵਿੱਚ ਵੀ ਕੈਟਾਗਰੀਆਂ ਡਿਫਰੈਂਟ ਡਿਫਰੈਂਟ ਆ। ਕਿਹੜੇ ਵਰਕ ਵੀਜ਼ੇ ਦੀ ਗੱਲ ਹੋ ਰਹੀ ਆ?
ਸਕਿੱਲ ਲੈਵਲ 4 ਜਾਂ 5 ਦੀ ਜੌਬ ਆ। AEWV accredited EMPLOYER work visa ਜਿਹੜਾ ਕਿ ਸਭ ਤੋਂ ਮੋਸਟ ਪਪੂਲਰ ਮੰਨਿਆ ਜਾਂਦਾ, ਉਹਦੇ ਵਿੱਚ ਹਾਂਜੀ ਲੋੜ ਆ। ਜੇ ਉਹਦੇ ਚ ਚਾਰ ਬੈਂਡ ਚਾਹੀਦੇ ਨੇ, 29 PTE ਚ ਚਾਹੀਦੇ ਨੇ। ਜੇ ਤੁਸੀਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਜਿੱਦਾਂ ਹੁੰਦਾ ਇੱਕ, ਉਹਦੇ 'ਚ ਕੋਈ ਲੋੜ ਨਹੀਂ, ਉਹਦੇ 'ਚ ਕੋਈ ਇੱਦਾਂ ਦੀ ਰਿਕੁਆਇਰਮੈਂਟ ਨਹੀਂ ਹੈਗੀ, ਪਰ ਉਹ ਆਮ ਨਹੀਂ ਮਿਲਦਾ। ਉਹ ਤਾਂ ਹੀ ਮਿਲਦਾ ਵੀ ਜੇ ਤੁਸੀਂ ਕੋਈ ਸਪੈਸੀਫਿਕ ਪਰਪਸ ਦੇ ਲਈ ਤੁਹਾਨੂੰ ਕੋਈ EMPLOYER support ਕਰ ਰਿਹਾ, ਤੁਹਾਡੇ ਕੋਲ ਕੋਈ ਖਾਸ ਸਕਿੱਲ ਆ ਤੇ ਤੁਹਾਨੂੰ ਬਹੁਤ ਛੋਟੇ ਡਿਊਰੇਸ਼ਨ ਦੇ ਲਈ ਇੱਥੇ ਆ ਕੇ ਉਹ ਆਪਣੀ ਸਕਿੱਲ ਯੂਜ਼ ਕਰਕੇ ਕੋਈ ਕੰਮ ਐਗਜ਼ੀਕਿਊਟ ਕਰਨਾ ਹੈ ਨਾ, ਕੋਈ ਟਾਸਕ ਐਗਜ਼ੀਕਿਊਟ ਕਰਨਾ, ਤਾਂ ਮਿਲ ਸਕਦਾ।
ਤੇ ਅਗਲਾ ਕੁਐਸਚਨ ਵੱਲ ਜੇ ਆਪਾਂ ਚੱਲੀਏ ਤਾਂ ਅਗਲਾ ਕੁਐਸਚਨ ਹੈਗਾ ਜੀ ਬੇਕਰ ਦੇ ਲਈ। ਕਹਿੰਦੇ ਬੇਕਰ ਦੀ ਪੀਆਰ ਦਾ ਕੀ ਪ੍ਰੋਸੈਸ ਆ, ਕਿਵੇਂ ਹੋ ਸਕਦੀ ਹੈ, ਕੀ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਬੇਕਰ ਦਾ ਰੋਲ ਸਕਿੱਲ ਆ। ਪਹਿਲੀ ਗੱਲ ਸਕਿੱਲ ਲੈਵਲ 3 ਤੇ ਆਉਂਦਾ ਇਹ, ਪਰ ਜਿਹੜੀ ਸਕਿਲਡ ਮਾਈਗ੍ਰੈਂਟ ਕੈਟਾਗਰੀ ਆ ਉਹਦੇ ਵਿੱਚ ਅਗਰ ਤੁਸੀਂ ਕੁਆਲੀਫਾਈ ਕਰਨਾ ਤਾਂ ਬੇਕਰ ਨੂੰ ਘੱਟੋ ਘੱਟ ਬੈਚਲਰ ਡਿਗਰੀ ਚਾਹੀਦੀ। 3 ਸਾਲ ਬੇਕਰ ਦਾ ਕੰਮ ਕਰੋ ਮੀਡੀਅਨ ਵੇਜ ਦੇ ਉੱਤੇ ਜਿਹੜਾ ਕਰੰਟ ਜਿਹੜਾ ਚੱਲ ਰਿਹਾ ਹਨਾ। ਹੁਣ ਇਸ ਟਾਈਮ ਇਹ 31.61 ਆ, $31.61। ਇਹਨੇ ਅੱਗੇ ਜਾ ਕੇ 18 ਅਗਸਤ ਤੋਂ $33.56 ਘੰਟੇ ਦਾ ਹੋ ਜਾਣਾ। ਤੇ ਜਦੋਂ ਵੀ ਤੁਸੀਂ EMPLOYMENT start ਕਰੋਗੇ, ਮੇਕ ਸ਼ੋਰ ਕਰੋ ਵੀ ਤੁਹਾਨੂੰ ਉਹ ਮੀਡੀਅਨ ਵੇਜ, ਉਹ ਰੇਟ ਮਿਲਦਾ ਹੋਵੇ। ਤੇ ਤੁਸੀਂ 3 ਸਾਲ ਕੰਮ ਕਰੋ ਬੇਕਰ ਦੀ, ਅਗਰ ਤੁਹਾਡੇ ਕੋਲ ਬੈਚਲਰ ਡਿਗਰੀ ਆ, NZQA ਦੀ ਅਸੈਸਮੈਂਟ 'ਚ ਤੁਹਾਨੂੰ ਬੈਚਲਰ ਆ ਜਾਂਦੀ ਆ, ਤਾਂ ਤੁਸੀਂ PR ਪਾ ਸਕਦੇ ਆ। ਹਾਂ, ਹੋਰ ਦੂਜਾ ਰਾਹ ਹਜੇ ਕੋਈ ਨਹੀਂ। ਹਾਂ, ਪਰ ਪਿੱਛੇ ਸੁਣਨ ਚ ਆਇਆ ਸੀ ਵੀ ਟ੍ਰੇਡ ਜੌਬਾਂ ਜਿਵੇਂ ਕਿ ਸ਼ੈਫ ਦੀ ਹੋ ਗਈ, ਕੁੱਕ ਦੀ ਹੋ ਗਈ, ਬੇਕਰ ਦੀ ਹੋ ਗਈ, ਇਹਨਾਂ ਕੋਲ ਬਹੁਤਿਆਂ ਲੋਕਾਂ ਕੋਲ ਖਾਸ ਕਰਕੇ ਜਿਹੜੇ ਇਹਨਾਂ ਰੋਲ 'ਚ ਕੰਮ ਕਰ ਰਹੇ ਆ, ਬੈਚਲਰ ਕੁਆਲੀਫਿਕੇਸ਼ਨ ਨਹੀਂ ਹੁੰਦੀ। ਤਾਂ ਇਮੀਗ੍ਰੇਸ਼ਨ ਜਿਹੜੀ ਆ ਮਿਨਿਸਟਰ ਇਹਦੇ ਤੇ ਕੰਟੈਂਪਲੇਟ ਕਰ ਰਹੀ ਆ ਕਿ ਇਹਨਾਂ ਲਈ ਕੋਈ ਪਾਥਵੇ ਰੈਜ਼ੀਡੈਂਸ ਦਾ ਦੁਬਾਰਾ ਖੋਲ੍ਹਿਆ ਜਾਵੇ। ਹਜੇ ਕੋਈ ਫਾਈਨਲ ਨਹੀਂ ਹੋਇਆ, ਪਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਨਿਊਜ਼ ਆਵੇ।
ਕੋਈ ਨਿਊਜ਼ ਐਦਾਂ ਦੀ ਆਵੇ ਜੀ। ਤੇ ਅੱਗੇ ਨੀਸ਼ਾ ਸ਼ਰਮਾ ਕੁਐਸਚਨ ਕਰ ਰਹੇ ਆ ਜੀ, ਕਹਿੰਦੇ GNM nursing और नैनी केयर के बारे में जरूर बताओ ਜੀ।
ਕੋਈ ਕੁਐਸਚਨ ਹੈਗਾ?
ਇਹਦੇ ਬਾਰੇ ਵੀ ਤੇ ਇਹੀ ਲਿਖਿਆ ਜੀ ਇਹਨਾਂ ਨੇ ਕਿ GNM nursing और नैनी केयर का बारे में बताना है।
ਹਾਂਜੀ, ਇਹਦੇ ਚ ਤਾਂ ਇਹੀ ਆ ਵੀ ਜੇ ਤੋਂ ਪਹਿਲਾ ਸਟੈਪ ਤਾਂ ਨਰਸਿੰਗ ਰਜਿਸਟ੍ਰੇਸ਼ਨ ਹੀ ਆ ਨਿਊਜ਼ੀਲੈਂਡ ਦੇ ਵਿੱਚ, ਉਹ ਨਰਸਿੰਗ ਕਾਉਂਸਲ ਦੇ ਕੋਲੇ।
ਕਿਉਂਕਿ ਮੇਰੇ ਖਿਆਲ ਨਾਲ GNM, ਇਹ BSc ਨਹੀਂ ਹੈ, GNM ਦੀ ਗੱਲ ਕਰ ਰਹੇ ਹੈ।
ਹਾਂਜੀ, GNM ਦੇ ਵਿੱਚ ਵੀ ਤੁਹਾਨੂੰ ਅਗਰ ਤੁਸੀਂ ਐਜ਼ ਅ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਨਿਊਜ਼ੀਲੈਂਡ ਦੇ ਵਿੱਚ, ਦੋ ਰਾਹ ਨੇ। ਜਾਂ ਤਾਂ ਆਪਣੀ ਨਰਸਿੰਗ ਰਜਿਸਟ੍ਰੇਸ਼ਨ ਕਰਾ ਲਓ ਇੱਥੇ, ਓਵਰਸੀਜ਼ ਨਰਸਿੰਗ ਰਜਿਸਟ੍ਰੇਸ਼ਨ ਜਿਹੜੀ ਪ੍ਰੋਸੈਸ ਆ ਉਹਦੇ ਚੋਂ ਲੰਘ ਕੇ ਨਰਸਿੰਗ ਕਾਉਂਸਲ ਕੋਲ। ਤੇ ਦੂਜਾ ਇਹ ਆ ਵੀ ਜੇ ਤੁਹਾਨੂੰ ਲੱਗਦਾ ਵੀ ਉਹ ਲੈਂਥੀ ਪ੍ਰੋਸੈਸ ਆ ਜਾਂ ਤੁਸੀਂ ਉਹਦੇ ਲਈ ਕੁਆਲੀਫਾਈ ਨਹੀਂ ਕਰਦੇ ਜਾਂ ਉਹ ਰਿਜੈਕਟ ਹੋ ਚੁੱਕੀ ਆ ਤੁਹਾਡੀ ਰਜਿਸਟ੍ਰੇਸ਼ਨ ਦੀ ਐਪਲੀਕੇਸ਼ਨ, ਪਰ ਦੂਜਾ ਸਟੈਪ ਸਿਰਫ ਇਹੀ ਹੈ ਕਿ ਤੁਸੀਂ ਇੱਥੇ ਸਟੂਡੈਂਟ ਵੀਜ਼ੇ ਤੇ ਜਾਂ ਐਨਰੋਲਡ ਨਰਸਿੰਗ ਦਾ ਜਾਂ BSc nursing ਦਾ ਕੋਰਸ ਕਰਨ ਲਈ ਆਓ, ਇੱਥੇ ਰਜਿਸਟਰ ਹੋ ਜਾਓ ਬਾਈ ਵੇ ਆਫ ਕੁਆਲੀਫਿਕੇਸ਼ਨ, ਕਿਉਂਕਿ ਤੁਸੀਂ ਕੁਆਲੀਫਿਕੇਸ਼ਨ ਕੰਪਲੀਟ ਕਰੋਗੇ ਸਟੂਡੈਂਟ ਵੀਜ਼ੇ ਤੇ ਆ ਕੇ, ਉਹਦੇ ਬੇਸਿਸ ਤੇ ਤੁਹਾਨੂੰ ਨਰਸਿੰਗ ਰਜਿਸਟ੍ਰੇਸ਼ਨ ਮਿਲ ਜੂਗੀ ਤੇ ਤੁਸੀਂ ਫਿਰ ਕੰਮ ਕਰ ਸਕਦੇ ਹੋ ਜੌਬ 'ਚ।
ਤੇ ਨੈਨੀ ਕੇਅਰ?
ਨੈਨੀ ਕੇਅਰ ਤਾਂ ਏਜ ਕੇਅਰ ਜਾਂ child youth and family worker ਦੇ ਵਿੱਚ ਹੀ ਆ ਜਾਂਦੀ ਆ। ਆਪਾਂ ਨੈਨੀ ਕੇਅਰ ਗੱਲ ਕਰ ਲੈਂਦੇ ਹਾਂ ਉਹਦਾ। ਐਜ਼ ਸੱਚ ਕੋਈ ਕੈਟਾਗਰੀ ਨਹੀਂ ਐਗਜ਼ਿਸਟ ਕਰਦੀ ਨੈਨੀ ਕੇਅਰ ਦੀ।
ਕਿਉਂਕਿ ਨੈਨੀ ਨਾ ਉਹ ਕੈਨੇਡਾ ਤੋਂ ਕਾਫੀ ਮਸ਼ਹੂਰ ਹੋਇਆ ਸੀ, ਮੈਨੂੰ ਲੱਗਦਾ ਉਹ ਸਾਰਿਆਂ ਦੇ ਦਿਮਾਗ 'ਚ ਉਹੀ ਜੜਿਆ ਹੋਇਆ।
ਉੱਥੇ ਕੀ ਆ ਜੀ ਕਿ ਕੈਨੇਡਾ ਦੇ ਵਿੱਚ ਉਹ ਅਲਾਉ ਕਰਦੇ ਨੇ ਇੱਕ ਪ੍ਰਾਈਵੇਟ ਫੈਮਿਲੀ ਯੂਨਿਟ ਨੂੰ ਕਿ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਜਿਹੜਾ ਸੂਟੇਬਲੀ ਕੁਆਲੀਫਾਈਡ ਆ, 6 ਮਹੀਨੇ ਦਾ ਐਕਸਪੀਰੀਅੰਸ ਵੀ ਆ, ਉਹਦਾ ਤੁਸੀਂ ਵੀਜ਼ਾ ਲਵਾ ਸਕਦੇ ਆ ਨੈਨੀ ਦੇ ਤੌਰ ਤੇ, ਤੇ ਉੱਥੇ ਆ ਕੇ I think 2 ਸਾਲ ਕੰਮ ਕਰੇ ਫਿਰ PR ਪਾ ਸਕਦਾ। ਮੈਂ ਇਹਦੇ ਬਾਰੇ ਪੂਰਾ ਸ਼ੋਰ ਨਹੀਂ ਆ, ਪਰ ਮੈਨੂੰ ਲੱਗਦਾ ਇੱਕ ਇਦਾਂ ਦਾ ਕ੍ਰਾਈਟੇਰੀਆ ਉਹਨਾਂ ਦਾ। ਇੱਥੇ ਇੱਕ ਚੀਜ਼ ਇੰਨੀ ਪਪੂਲਰ ਨਹੀਂ ਆ।
ਆਲਦੋ ਤੁਸੀਂ as a private family unit EMPLOYER ਦੇ ਤੌਰ ਤੇ ਐਕਟ ਕਰਕੇ ਕਿਸੇ ਦਾ ਵੀਜ਼ਾ ਲਵਾ ਸਕਦੇ ਆ, ਪਰ ਤਰੀਕਾ ਕੀ ਆ? ਜਾਂ ਤਾਂ ਸਪੈਸੀਫਿਕ ਪਰਪਸ ਵਰਕ ਵੀਜ਼ਾ ਲਵਾਓ ਜਾਂ ਫਿਰ ਪੂਰਾ ਐਕਰੀਡੇਟਡ EMPLOYER work visa ਲਵਾਓ। ਜੇ ਤੁਸੀਂ ਉਹ ਲਵਾਓਗੇ ਐਕਰੀਡੇਟਡ EMPLOYER work visa, ਤੁਹਾਨੂੰ ਉਹੀ ਕੰਪਨੀ ਐਸਟੈਬਲਿਸ਼ ਕਰਨੀ ਪਊਗੀ ਜਾਂ NZBN number ਆਪਣੇ ਨਾਂ ਤੇ ਲੈਣਾ ਪਊਗਾ। ਫੇਰ ਤੁਸੀਂ ਜੌਬ ਚੈੱਕ ਕਰੋਗੇ, ਫੇਰ ਤੁਸੀਂ ਕਿਸੇ ਨੂੰ ਇੱਥੇ ਵੀਜ਼ੇ ਤੇ ਸੱਦ ਸਕਦੇ ਆ। ਜੀ, ਹੁਣ ਅਸੀਂ ਕਈ ਵੀਜ਼ੇ ਇਦਾਂ ਦੇ ਕਰਦੇ ਆ ਵੀ ਜਿੱਥੇ ਬੰਦੇ ਦਾ ਕੋਈ ਰਿਸ਼ਤੇਦਾਰ ਆ, ਕੋਈ ਵਾਈਫ ਆ, ਉਹਨੂੰ ਜਿੱਦਾਂ ਮੰਨ ਲਓ ਕੈਂਸਰ ਆ ਫੋਰ ਐਗਜ਼ਾਮਪਲ, ਹਨਾ? ਤਾਂ ਉਹਨੂੰ ਕੋਈ ਕੇਅਰਰ ਚਾਹੀਦਾ, ਠੀਕ ਹੈ। ਉਹ ਕੇਅਰਰ ਕਿਸੇ ਵੀਜ਼ੇ ਦੇ ਇੱਥੇ ਆਲਰੇਡੀ ਹੈਗਾ, ਕੰਮ ਕਰ ਰਿਹਾ, ਅਸੀਂ ਉਹਦਾ ਸਪੈਸੀਫਿਕ ਪਰਪਸ ਵੀਜ਼ਾ ਲਵਾ ਦਿੰਦੇ ਆ। ਹੁਣ ਉਹ ਲਵਾਉਣ ਦਾ ਤਰੀਕਾ ਕੀ ਆ ਕਿ ਪਹਿਲਾਂ ਤਾਂ ਸਾਨੂੰ ਡਾਕਟਰ ਤੋਂ ਓਪੀਨੀਅਨ ਲੈਣਾ ਪੈਂਦਾ ਵੀ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਕੀ ਆ। ਜੇ ਡਾਕਟਰ ਲਿਖ ਕੇ ਦਿੰਦਾ ਵੀ ਜਿਹੜੀ ਉਹਨਾਂ ਦੀ ਕੰਡੀਸ਼ਨ ਆ ਵੀ ਅਗਲੇ 2 ਸਾਲ ਚ ਸਾਨੂੰ ਲੱਗਦਾ ਲਾਈਫ ਐਕਸਪੈਕਟੈਂਸੀ, ਉਸ ਤੋਂ ਬਾਅਦ ਉਮੀਦ ਆ ਕਿ ਉਹ ਨਹੀਂ, she will be no more, ਜਾਂ ਕੋਈ ਵੀ ਰੀਜ਼ਨ ਹੈ ਨਾ, ਤਾਂ ਅਸੀਂ ਇਮੀਗ੍ਰੇਸ਼ਨ ਨੂੰ ਉਹ ਰੀਜ਼ਨ ਦੇ ਕੇ ਜਿਹੜਾ ਉਹਨਾਂ ਦਾ ਹਸਬੈਂਡ ਆ ਉਹਨੂੰ ਐਜ਼ ਐਨ EMPLOYER act ਕਰਵਾ ਕੇ ਸਪੈਸੀਫਿਕ ਪਰਪਸ ਵੀਜ਼ਾ ਉਸ EMPLOYEE ਦਾ ਲਵਾ ਸਕਦੇ ਆ ਵੀ ਭਾਈ ਇਹ ਸੂਟੇਬਲੀ ਕੁਆਲੀਫਾਈਡ ਆ, ਪਰ ਇਹਨੂੰ 2 ਸਾਲ ਦਾ ਵੀਜ਼ਾ ਦੇ ਦਿਓ ਤਾਂ ਕਿ ਇਹਨੂੰ ਇਹ ਸਪੋਰਟ ਕਰ ਸਕੇ, ਹਨਾ। ਉਹ ਇੱਕ ਆਪਸ਼ਨ ਹੁੰਦੀ ਆ, ਪਰ ਉਹਦੇ ਚ ਪੀਆਰ ਦਾ ਚਾਂਸ ਤਾਂ ਵਾ ਕਿ ਜਿਹੜਾ ਉਹ 2 ਸਾਲ ਦਾ ਐਕਸਪੀਰੀਅੰਸ ਜਿਹੜਾ ਅਕਿਊਮੂਲੇਟ ਕਰਕੇ ਤੇ ਤੁਹਾਨੂੰ 28 ਡਾਲਰ 25 ਸੈਂਟ।